ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਗਏ ਉਹਨਾਂ ਘਰ ਫੋਟੋਆਂ ਲੈ ਕੇ। ਇਹ ਕਿਹੜੀਆਂ ਫੋਟੋਆਂ ਵਿਖਾਓ ਭਲਾ ਮੈਨੂੰ?
ਕਿਹੜੀਆਂ ਫੋਟੋਆਂ ਦੀ ਗੱਲ ਕਰਦੇ ਤੁਸੀਂ?
ਜਿਹੜੀਆਂ ਜੋਬਨ ਦੇ ਵਿਆਹ ਦੀਆਂ ਵਿਖਾਈਆਂ ਤੁਸੀਂ।
ਫੋਟੋਆਂ ਇੰਨੇ ਚਿਰ ਦੀਆਂ ਮੈਂ ਸਾਂਭ ਕੇ ਬੈਠਾ ਹਾਂ, ਉਹ ਦੀਆਂ ਡਿਲੀਟ ਲੂਟ ਹੋ ਗਈਆਂ ਨੇ। ਮੈਂ ਕਰਨੀਆਂ ਫੋਟੋਆਂ ਤੁਹਾਡੀਆਂ ਰੱਖ ਕੇ ਇੰਨੇ ਚਿਰ ਦੀਆਂ?
ਅੱਛਾ, ਨਹੀਂ ਫੋਟੋਆਂ ਹੈਗੀਆਂ ਤੁਹਾਡੇ ਕੋਲ?
ਬਿਲਕੁਲ ਕੋਈ ਫੋਟੋ ਨਹੀਂ ਹੈਗੀ।
ਫੋਟੋਆਂ ਹੈਗੀਆਂ ਤੁਹਾਡੇ ਕੋਲੋਂ, ਸਭ ਕੁਝ ਹੈਗਾ ਤੁਹਾਡੇ ਕੋਲੋਂ। ਮੈਂ ਪਤਾ ਕਰਾ ਲਿਆ ਵਾ, ਉਹਨੇ ਕੋਈ ਵਿਆਹ ਨਹੀਂ ਕਰਾਇਆ, ਠੀਕ ਹੈ ਨਾ? ਪਤਾ ਮੈਨੂੰ ਲੱਗ ਗਿਆ ਵਾ। ਮੇਰੀ ਭੈਣ ਦਾ ਹੋਇਆ ਘਰ ਖਰਾਬ। ਸੱਚਾਈ ਮੈਂ ਹੁਣ ਪਤਾ ਕਰਕੇ ਰਹਿਣੀ ਆ, ਭਾਵੇਂ ਮੈਨੂੰ ਜੋ ਮਰਜ਼ੀ ਕਰਨਾ ਪੈ ਜੇ।
ਗੱਲ ਇਦਾਂ, ਮੇਰਾ ਨਾਂ ਨਾ ਵਿੱਚ ਆਵੇ।
ਹਾਂਜੀ।
ਮੈਂ ਫਿਰ ਸੱਚ ਦੱਸ ਦਿੰਦਾ। ਗੱਲ ਇਦਾਂ ਹੀ ਓ, ਉੱਥੇ ਹੋ ਗਿਆ ਕੰਮ ਬਹੁਤ ਜ਼ਿਆਦਾ ਖਰਾਬ।
ਹਾਂਜੀ।
ਤੇ ਜਿੰਨਾ ਕੰਮ ਖਰਾਬ ਕਰਾਇਆ ਤੇ ਸਾਰਾ ਲਵਲੀ ਨੇ ਕਰਾਇਆ।
ਮੈਨੂੰ ਸਾਰੀ ਗੱਲ ਦੱਸੋ ਫਿਰ ਕੀ ਹੋਈ ਆ। ਮੰਮੀ ਹੁਣਾਂ ਨੂੰ ਦੱਸਾਂ ਜਾਂ ਨਾ ਦੱਸਾਂ? ਡੈਡੀ ਨਾਲ ਗੱਲ ਕਰਾਂ ਕਿ ਮੰਮੀ ਨਾਲ? ਜੇ ਮੰਮੀ ਹੁਣਾਂ ਨਾਲ ਗੱਲ ਕੀਤੀ ਤੇ ਉਹਨਾਂ ਉੱਥੇ ਟੈਨਸ਼ਨ ਲੈਣੀ ਆ, ਇੱਥੇ ਮੈਂ ਟੈਨਸ਼ਨ ਲਈ ਜਾਣ ਡਿਆ। ਇੰਨੀ ਵੱਡੀ ਗੱਲ ਹੋ ਕਿਵੇਂ ਗਈ ਆ? ਸਮਾਂ ਪਾ ਕੇ ਨਾ ਸਾਰਿਆਂ ਨੇ ਸੰਭਲ ਜਾਣਾ ਵਾ, ਪਰ ਜੋਤ ਇਹ ਸੋਚਦੀ ਪਈ ਆ ਵੀ ਉਹਨੇ ਉੱਥੇ ਵਿਆਹ ਕਰਾ ਲਿਆ ਵਾ, ਪਰ ਉਹਨੂੰ ਥੋੜ੍ਹਾ ਪਤਾ ਵਾ ਕਿ ਇੰਨਾ ਵੱਡਾ ਕੰਮ ਹੋ ਗਿਆ। ਸਮਾਂ ਬਹੁਤ ਲੰਮਾ ਵਾ ਤੇ ਜੋਤ ਨੇ ਕਿਵੇਂ ਕੱਟਣਾ ਵਾ। ਤੇ ਇੱਕ ਗੱਲ ਹੋਰ ਵਾ, ਉਹਦੇ ਘਰ ਦੇ ਤੇ ਇਹ ਸੋਚਦੇ ਪਏ ਆ ਕਿ ਜੋਬਨ ਨੇ ਵਿਆਹ ਕਰਾ ਲਿਆ ਵਾ। ਕੋਈ ਗੱਲ ਨਹੀਂ, ਉਹਨਾਂ ਦੇ ਮੈਂ ਸਾਰੇ ਵਹਿਮ ਕੱਢਣੇ ਆ। ਇੱਕ ਵਾਰੀ ਨਾ ਮੈਨੂੰ ਸਬੂਤ ਇਕੱਠੇ ਕਰ ਲੈਂਦੇ ਸਾਰੇ, ਫਿਰ ਜਾ ਕੇ ਦੱਸੂਗਾ ਉਹਨਾਂ ਨੂੰ ਵੀ ਆਹ ਕੰਮ ਕੀਤਾ ਵਾ।
ਵੀਰ ਜੀ ਦਾ ਫੋਨ। ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੋਤ, ਕੀ ਹਾਲ ਆ?
ਹਾਂਜੀ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ। ਹੋਰ ਕੀ ਕਰਦੇ?
ਕੀ ਕਰਦੇ? ਕੁਛ ਨਹੀਂ ਵੀਰ ਜੀ, ਕਰਨਾ ਕਰਨਾ ਕੀ ਆ, ਘਰ ਦੇ ਨਿੱਕੇ ਮੋਟੇ ਕੰਮ ਕਾਰ।
ਠੀਕ ਹੈ ਠੀਕ ਹੈ। ਹੋਰ ਘਰ ਸਭ ਠੀਕ ਠੀਕ ਹੈ ਸਾਰੇ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਨੇ। ਤੁਸੀਂ ਦੱਸੋ, ਮੰਮੀ ਹੁਣਾਂ ਦਾ ਆਇਆ ਫੋਨ?
ਹੋਈ ਹਾਂਜੀ, ਆਉਂਦਾ ਰਹਿੰਦਾ।
ਠੀਕ ਹੈ ਠੀਕ ਹੈ।
ਹੋਈ ਤੇਰੀ ਹੋਈ ਗੱਲ?
ਹਾਂਜੀ, ਹੋਈ ਹੀ।
ਕੀਤੀ ਨਹੀਂ ਗੱਲ ਕੋਈ?
ਨਹੀਂ ਨਹੀਂ ਵੀਰ ਜੀ, ਤੁਸੀਂ ਮੈਨੂੰ ਮਨਾ ਕੀਤਾ ਸੀ ਤੇ ਮੈਂ ਕਿਉਂ ਕਰਨੀ।
ਠੀਕ ਹੈ ਠੀਕ ਹੈ।
ਹਾਂਜੀ।
ਤੇ ਮੈਂ ਨਾ ਉਹ ਪਤਾ ਕਰਦਾ ਪਿਆ ਵਾਂ
ਅੱਛਾ।
ਤੇ ਦੋ ਚਾਰ ਦਿਨਾਂ ਦੇ ਵਿੱਚ ਹੱਲ ਨਿਕਲ ਜਾਣਾ ਵਾ।
ਠੀਕ ਹੈ ਵੀਰ ਜੀ।
ਉਹ ਮੁੰਡੇ ਦਾ ਫੋਨ ਆਇਆ ਮੈਨੂੰ ਬਾਹਰੋਂ,
ਅੱਛਾ।
ਉਹ ਕਹਿੰਦਾ ਮੈਂ ਉਹਦੀ ਕੰਪਨੀ 'ਚ ਜਾਂਦਾ ਵਾਂ।
ਠੀਕ ਹੈ ਵੀਰ ਜੀ।
ਉਹ ਜਿੱਦਾਂ ਹੀ ਮੈਨੂੰ ਦੱਸਦਾ ਨਾ ਤੇ ਮੈਂ ਤੈਨੂੰ ਫੋਨ ਕਰਕੇ ਦੱਸਾਂਗਾ, ਠੀਕ ਹੈ?
ਠੀਕ ਹੈ। ਠੀਕ ਹੈ ਵੀਰ ਜੀ।
ਤੇ ਤੂੰ ਕੋਈ ਵੀ ਫਿਕਰ ਨਹੀਂ ਕਰਨੀ, ਠੀਕ ਹੈ ਨਾ?
ਵੀਰ ਜੀ ਵੀਰ ਜੀ, ਫਿਕਰ ਵਾਲੀ ਤੇ ਨਹੀਂ ਕੋਈ ਗੱਲ?
ਖਿਆਲ ਰੱਖੀ ਆਪਣਾ।
ਨਹੀਂ ਨਹੀਂ, ਕੋਈ ਗੱਲ ਨਹੀਂ ਫਿਕਰ ਵਾਲੀ।
ਠੀਕ ਹੈ।
ਹਾਂ, ਮੈਂ ਪਤਾ ਕਰਦਾ ਪਿਆ ਵਾਂ, ਫਿਰ ਮੈਂ ਤੈਨੂੰ ਦੱਸੂਗਾ, ਠੀਕ ਆ?
ਕੋਈ ਹਾਂਜੀ ਵੀਰ ਜੀ।
ਜੋਤ, ਤੂੰ ਫਿਕਰ ਨਹੀਂ ਕਰਨੀ, ਠੀਕ ਆ, ਕੋਈ ਵੀ।
ਠੀਕ ਹੈ ਵੀਰ ਜੀ।
ਇੱਕ ਦੋ ਬੰਦੇ ਹੈਗੇ ਇੱਥੇ ਪਿੰਡ ਆਏ ਆ, ਠੀਕ ਆ? ਮੈਂ ਉਹਨਾਂ ਨੂੰ ਮਿਲਦਾ ਜਾ ਕੇ।
ਠੀਕ ਹੈ ਵੀਰ ਜੀ। ਠੀਕ ਹੈ, ਠੀਕ ਹੈ। ਅਤੇ ਉਹ ਵੀਰ ਜੀ, ਇੱਥੇ ਵੀ ਨਾ ਸਾਡੇ ਘਰ ਵੀ ਇੱਕ ਦੋ ਬੰਦੇ ਆਏ ਸੀਗੇ, ਜਿਨ੍ਹਾਂ ਨੇ ਡੈਡੀ ਜੀ ਨੂੰ ਆ ਕੇ ਦੱਸਿਆ ਸੀ ਵੀ ਇਹਨਾਂ ਵੱਲੋਂ ਵੀ ਇਹਨਾਂ ਨੇ ਵਿਆਹ ਕਰਵਾ ਲਿਆ ਵਾ, ਅਤੇ ਤੁਸੀਂ ਵੇਖ ਲਿਓ ਜੇ ਉਹਨਾਂ ਕੋਲ ਵੀ ਪੁੱਛਣਾ ਹੋਊਗਾ ਕੁਝ।
ਅੱਛਾ, ਤੁਹਾਡੇ ਪਿੰਡ ਦੇ ਆ?
ਹਾਂਜੀ ਵੀਰ ਜੀ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ।
ਹਾਂਜੀ।
ਮੈਂ ਸਭ ਪਤਾ ਕਰਦਾ, ਮੈਂ ਜੇ ਮੈਨੂੰ ਹੋਇਆ ਨਾ ਤੇ ਮੈਂ ਇਹਨਾਂ ਨੂੰ ਵੀ ਮਿਲ ਲੈਣਾ ਆ ਕੇ।
ਠੀਕ ਹੈ ਵੀਰ ਜੀ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ ਕਿੱਦਾਂ ਕਰਨਾ ਆ।
ਹਾਂ,
ਹੁਣ ਤਾਂ ਹੋਰ ਫਿਕਰ ਜਿਹੀ ਹੋਈ ਜਾਣ ਦੀ।
ਕੋਈ ਗੱਲ ਨਹੀਂ। ਨਾ ਨਾ, ਤੂੰ ਬਿਲਕੁਲ ਫਿਕਰ ਨਹੀਂ ਕਰਨੀ, ਠੀਕ ਆ? ਮੈਂ ਹੈਗਾ ਨਾ।
ਹਾਂਜੀ ਵੀਰ ਜੀ।
ਹਾਂ, ਕੋਈ ਗੱਲ ਨਹੀਂ, ਚੰਗਾ, ਆਪਣਾ ਖਿਆਲ ਰੱਖੀ, ਠੀਕ ਆ? ਤੇ ਮੈਂ ਦੱਸੂਗਾ ਤੈਨੂੰ।
ਠੀਕ ਠੀਕ ਹੈ ਵੀਰ ਜੀ।
ਠੀਕ।
ਵੀਰ ਜੀ ਬੜੀ ਘਬਰਾਹਟ ਜਿਹੀ 'ਚ ਲੱਗਣ ਡੇ ਸੀ, ਪਤਾ ਨਹੀਂ ਗੱਲ ਕੀ ਹੋਈ ਆ। ਹੋ ਸਕਦਾ ਕੁਝ ਨਾ ਕੁਝ ਪਤਾ ਲੱਗਾ ਹੋਵੇ, ਪਤਾ ਨਹੀਂ ਕਿਹੜੀ ਗੱਲ ਆ, ਦੱਸਣ ਨਹੀਂ ਡੇ ਹੈਗੇ, ਪਰ ਗੱਲਾਂ ਤੋਂ ਪਤਾ ਤਾਂ ਲੱਗ ਜਾਂਦਾ ਆ। ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਸੀ, ਤੂੰ ਫਿਕਰ ਨਾ ਕਰੀਂ, ਖਿਆਲ ਰੱਖੀਂ। ਸਮਝ ਨਹੀਂ ਆਉਂਦੀ ਕੀ ਹੋਇਆ ਹੋਊਗਾ।
ਜੋਤ,
ਹਾਂਜੀ ਦੀਦੀ।
ਕੀ ਗੱਲ ਹੋਈ ਆ ਫੇਰ?
ਕੁਛ ਨਹੀਂ ਦੀਦੀ, ਗੱਲ ਕਿਉਂ ਨਹੀਂ।
ਫੇਰ ਮਨ ਭਰਨ ਦੀ ਆ। ਹਾਲੇ ਸ਼ਦੈਣੇ ਤੈਨੂੰ ਮੈਂ ਕੱਲ ਸਮਝਾ ਕੇ ਗਈ ਆ ਵੀ ਇੰਨੀ ਫਿਕਰ ਨਾ ਕਰ, ਨਾ ਕਰ, ਆਪਣੀ ਪੜ੍ਹਾਈ ਵੱਲ ਧਿਆਨ ਦੇ। ਕਿੱਥੇ ਆ ਬੁੱਕਸ ਲਿਆ ਕੇ ਤੇ ਪੜ੍ਹ ਹਾਂ।
ਪੜ੍ਹਨਾ ਪੁੜ੍ਹਨਾ ਕੀ ਆ ਦੀਦੀ, ਕੱਲ੍ਹ ਵੀ ਪੜ੍ਹਨ ਲੱਗੀ ਹਾਂ ਅਤੇ ਮੰਮੀ ਨੇ ਕਿਤਾਬਾਂ ਖੋਹ ਲਈਆਂ ਸੀ। ਕਹਿੰਦੇ ਸੀ ਵੀ ਇੰਨੀ ਕਾਹਦੀ ਆਖਰ ਆਈ ਆ। ਜੇ ਮੈਂ ਇੰਨੀ ਗੱਲ ਕਹਿ ਤੀ ਅੱਗੋਂ ਵੀ ਮੰਮੀ ਜੀ ਇਹ ਐਡਮਿਸ਼ਨ ਕਰਵਾ ਕੇ ਗਏ, ਮੈਨੂੰ ਪੇਪਰ ਦੇਣ ਦਿਓ, ਕਹਿੰਦੇ ਜਦੋਂ ਉਹਨੇ ਐਡਮਿਸ਼ਨ ਕਰਾਈ ਸੀ ਉਹ ਵੇਲੇ ਹੋਰ ਸੀ, ਹੁਣ ਸਮਾਂ ਵੇਖ ਹਾਂ ਕਿੱਦਾਂ ਦਾ। ਮੈਂ ਕੀ ਪੜ੍ਹਨਾ ਵਾ ਦੀਦੀ।
ਚੱਲ ਹੈ ਤਾਂ ਸਹੀ ਆ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ ਬਹੁਤੀ। ਮੰਮੀ ਦਾ ਸੁਭਾਅ ਹੀ ਇਦਾਂ ਦਾ ਆ, ਮੈਨੂੰ ਵੀ ਬਥੇਰਾ ਕੁਝ ਕਹਿ ਲੈਂਦੇ ਨੇ।
ਨਾਲੇ ਨਾ ਵੀਰ ਨਾਲੇ ਵੀਰ ਜੀ ਦਾ ਫੋਨ ਆਇਆ ਸੀ।
ਹੁਣ ਕੀ ਕਹਿੰਦੇ ਆ?
ਹਾਂਜੀ। ਪਤਾ ਨਹੀਂ ਫਿਕਰ ਜਿਹੀ 'ਚ ਲੱਗਣ ਡਿਆ, ਪਰ ਦੱਸਿਆ ਨਹੀਂ ਹੈਗਾ। ਐਵੇਂ ਘਬਰਾਏ ਘਬਰਾਏ ਜੇ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ। ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਵੀਰ ਜੀ ਗੱਲ ਕਿੱਦਾਂ ਕਰਦੇ ਆ, ਉਹਨਾਂ ਦੇ ਗੱਲ ਕਰਨ ਦਾ ਢੰਗ ਹੀ ਬਦਲ ਗਿਆ ਵਾ।
ਨਹੀਂ ਨਹੀਂ, ਮਤਲਬ ਕੋਈ ਗੱਲਬਾਤ ਦੱਸੀ ਆ ਉਹਨਾਂ ਨੇ ਕਿ ਜਾਂ ਬਸ ਹਾਲ ਚਾਲ ਪੁੱਛ ਕੇ ਕੱਟ ਦਿੱਤਾ ਆ?
ਦੀਦੀ ਬਸ ਇੱਕੋ ਹੀ ਗੱਲ ਕਹੀ ਜਾਂਦੀ ਸੀ, ਤੂੰ ਫਿਕਰ ਨਾ ਕਰ, ਆਪਣਾ ਖਿਆਲ ਰੱਖੀ, ਤੂੰ ਆਪਣਾ ਖਿਆਲ ਰੱਖਿਆ ਕਰ।
ਹੂੰ। ਅੱਛਾ।
ਹੁਣ ਤਾਂ ਮੈਨੂੰ ਹੋਰ ਟੈਨਸ਼ਨ ਹੋਣ ਲੱਗ ਪਈ ਆ, ਪਤਾ ਨਹੀਂ ਕਿਹੜੀ ਗੱਲ ਹੋਈ ਹੋਊਗੀ। ਹੁਣ ਦਿਨ ਰਾਤ ਇੱਕੋ ਗੱਲ ਮਗਰ ਪਏ ਆ ਵੀ ਹੁਣ ਪਤਾ ਲੱਗ ਜੇ, ਹੁਣ ਪਤਾ ਲੱਗ ਜੇ।
ਉਹ ਕੋਈ ਗੱਲ ਨਹੀਂ ਜੋਤ, ਗੱਲ ਕੋਈ ਵੀ ਨਹੀਂ ਹੋਈ ਹੋਣੀ।
ਉਹ ਵੈਸੇ ਹੀ ਹੁਣ ਪਤਾ ਸਹੀ ਆ, ਤੈਨੂੰ ਵੀ ਪਤਾ ਦੇ ਆ ਕਰਨ ਤੇ ਫਿਕਰ ਤੇ ਹੁੰਦੀ ਆ ਜਦੋਂ ਕਿਸੇ ਪਾਸਿਓਂ ਕਿਸੇ ਗੱਲ ਦਾ ਪਤਾ ਨਾ ਲੱਗੇ ਤੇ ਵੀ ਇੰਨਾ ਹੁਣ ਫਿਰਨ ਤੁਰਨ ਵੀ ਦੇ ਆ, ਕਦੀ ਕਿਤੇ ਜਾਂਦੇ ਆ, ਕਦੀ ਕਿਤੇ ਜਾਂਦੇ ਆ, ਉਹ ਤਾਂ ਥੋੜੇ ਟੈਨਸ਼ਨ ਜਿਹਦੇ ਵਿੱਚ ਹੋਣੇ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਘਬਰਾਉਣੀ ਕਾਹਲੀ ਆ? ਤੇ ਜੇ ਕਿਸੇ ਗੱਲ ਦਾ ਪਤਾ ਲੱਗੂਗਾ ਤਾਂ ਉਹਨਾਂ ਨੇ ਤੁਹਾਡੇ ਨਾਲ ਹੀ ਕਰਨੀ ਆ।
ਕਰਨੀ ਤੇ ਦੀਦੀ ਮੇਰੇ ਨਾਲ ਹੀ ਆ, ਪਰ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਹੋਇਆ ਹੋਊਗਾ।
ਨਾ ਉਹ ਕੁਛ ਨਹੀਂ ਹੋਇਆ ਹੋਣਾ, ਹੋਣਾ ਕੀ ਆ। ਕੋਈ ਨੀ, ਤੂੰ ਏਦਾਂ ਫਿਕਰ ਨਾ ਕਰ ਤੇ ਉੱਠ ਤਾਂ ਚੱਲ, ਏਦਾਂ ਟੈਨਸ਼ਨ ਨਾ ਲਿਆ ਕਰ ਬਹੁਤੀ। ਉਹਦੇ ਨਾਲ ਵੀ ਤੂੰ ਏਦਾਂ ਗੱਲ ਕਰਦੀ, ਵੀਰ ਜੀ ਨਾਲ ਵੀ, ਉਹ ਵੀ ਮੁੜ ਕੇ ਫਿਕਰ ਕਰਨਗੇ, ਤਾਂ ਹੀ ਤੈਨੂੰ ਬਾਰ-ਬਾਰ ਕਹਿੰਦੇ ਆਪਣਾ ਧਿਆਨ ਰੱਖ, ਧਿਆਨ ਰੱਖ। ਭਰਾ ਨੂੰ ਫਿਕਰ ਤਾਂ ਹੁੰਦੀ ਹੈ ਭੈਣ ਦੀ। ਚੱਲ ਇਹ ਆ ਵੀ ਮੇਰੀ ਗੱਲ ਸੁਣ, ਉਹਦੇ ਨਾਲ ਗੱਲ ਨਾ ਪਿਆਰ ਨਾਲ ਕਰਿਆ ਕਰ ਤੇ ਖੁਸ਼-ਖੁਸ਼ ਹੋ ਕੇ ਗੱਲ ਕਰਿਆ ਕਰ। ਜਦੋਂ ਤੂੰ ਏਦਾਂ ਢਿੱਲੀ ਜੀ ਬੋਲਦੀ ਹੈ ਨਾ ਤੇ ਗੱਲ ਨਹੀਂ ਚੰਗੀ ਤਰ੍ਹਾਂ ਕਰਦੀ, ਉਦੋਂ ਉਹਨੂੰ ਵਿਚਾਰੇ ਨੂੰ ਵੀ ਟੈਨਸ਼ਨ ਹੋ ਜਾਂਦੀ ਹੈ।
ਨਹੀਂ ਦੀਦੀ, ਮੈਂ ਖਿਆਲ ਰੱਖੂੰਗੀ ਇਹ ਚੀਜ਼ ਦਾ।
ਆਹ ਇਹ ਆ ਵੀ ਖੁਸ਼ ਹੋ ਕੇ ਥੋੜੀ ਜਿਹੀ ਗੱਲ ਕਰ ਲਿਆ ਕਰ। ਆਪਣੇ ਘਰ ਤੇ ਇੱਥੇ ਕਈ ਜਾਣੇ ਆ, ਉਹ ਵਿਚਾਰਾ ਹੈ ਵੀ ਉੱਥੇ ਇਕੱਲਾ ਆ।
ਨਹੀਂ ਨਹੀਂ ਦੀਦੀ, ਮੈਂ ਖਿਆਲ ਰੱਖੂੰਗੀ।
ਨਾ
ਇਹ ਆ ਵੀ ਛੇਤੀ ਛੇਤੀ ਪਤਾ ਲੱਗ ਜੇ ਤੇ ਕਿਸੇ ਗੱਲ ਦਾ ਹੱਲ ਨਿਕਲੇ।
ਕੋਈ ਗੱਲ ਨਹੀਂ, ਪਤਾ ਲੱਗ ਜਾਣਾ ਵਾ ਜਦੋਂ ਡਏ ਆ ਨਾ ਉਹ ਪਤਾ ਕਰਨਾ, ਤੇ ਕੋਈ ਨਹੀਂ, ਹੱਲ ਕਿਤੇ ਨਾ ਕਿਤੇ ਨਿਕਲ ਹੀ ਜਾਊਗਾ, ਏਡੀ ਕਿਹੜੀ ਗੱਲ ਵਾ।
ਕੋਈ ਨਹੀਂ, ਮੈਂ ਇਸ ਚੀਜ਼ ਦਾ ਖਿਆਲ ਰੱਖੂੰਗੀ, ਉਹਨਾਂ ਨਾਲ ਖਿਆਲ ਨਾਲ ਗੱਲ ਕਰੂੰਗੀ।
ਆਹ ਚੱਲ ਉੱਠ ਤਾਂ ਹੁਣ ਤੇ ਚੱਲ ਵੇਖ, ਕੋਈ ਨਹੀਂ ਫੇਰ ਫੋਨ ਆਊਗਾ ਨਾ ਤੇ ਫਿਰ ਐ ਖੁਸ਼ ਹੋ ਕੇ ਗੱਲ ਕਰੀ, ਮੈਂ ਠੀਕ ਠਾਕ ਹਾਂ ਵੀਰ ਜੀ, ਵਧੀਆ ਵਾ।
ਨਹੀਂ ਨਹੀਂ। ਹਾਂਜੀ ਠੀਕ, ਹਾਂਜੀ ਮੈਂ
ਆਹੋ ਐਦਾਂ ਫਿਰ ਉਹਨੂੰ ਫਿਕਰ ਹੁੰਦੀ ਵੀ ਖਰੇ ਕੋਈ ਗੱਲਬਾਤ ਨਾ ਕਰਦੇ ਹੁਣ ਸਹੁਰੇ, ਤਾਂ ਖਰੇ ਇਦਾਂ ਬੋਲਦੀ ਆ।
ਠੀਕ।
ਤੇ ਵੇਖਾਂ ਤੇਰਾ ਪੂਰਾ ਸਾਥ ਦੇਣ ਤੇ ਦਈ ਆ ਮੈਂ। ਚੱਲ ਮੰਮੀ ਦੀ ਨਾ ਬਹੁਤੀ ਫਿਕਰ ਕਰਿਆ ਕਰ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ। ਮੈਨੂੰ ਕਈ ਕੁਛ ਕਰ ਲੈਂਦੇ, ਤੇਰੇ ਤੋਂ ਪਹਿਲਾਂ ਦੀ ਆਈ ਆ, ਤੂੰ ਤੇ ਫੇਰ ਮਗਰੋਂ ਆਈ ਆ।
ਕੋਈ ਨਹੀਂ ਦੀਦੀ, ਮੈਂ ਗੁੱਸਾ ਕਰ
ਆ ਕੋਈ ਨਹੀਂ, ਸੱਸਾਂ ਮਾਵਾਂ ਕਰਦੀਆਂ ਹੀ ਹੁੰਦੀਆਂ ਵਾ, ਇੰਨਾ ਕੁ ਟੈਨਸ਼ਨ ਨਾ ਲਿਆ ਕਰ।
ਮੈਂ ਮੰਮੀ ਨਾਲ ਗੱਲ ਕਰ ਲਾਂ, ਮੈਂ ਆ ਗਈ ਫਿਰ ਤੁਰੰਤ ਤੁਹਾਡੇ।
ਆ ਚੱਲ ਕਰ ਲੈ ਫੋਨ ਤੇ ਆ ਜਾ ਫਿਰ ਬਾਹਰ।
ਹਾਂਜੀ।
ਲੈ ਉੱਠੋ ਤਾਂ, ਸੁੱਤੇ ਆ।
ਕੀ ਗੱਲ ਹੋਈ ਆ?
ਕੁਛ ਨਹੀਂ, ਗੱਲ ਕੀ ਹੋਣੀ ਆ, ਉਦਾਂ ਬੰਦਾ ਕੋਈ ਨਾ ਕੋਈ ਕੰਮ ਵੇਖ ਲੈਂਦਾ ਕਿ ਦੱਸ ਤੁਸੀਂ ਟਾਈਮ ਨਾਲ ਹੀ ਲੰਮੇ ਪੈ ਗਏ ਆ।
ਹੂੰ। ਉਹ ਕੰਮ ਯਾਰ ਕੀ ਵੇਖਣਾ, ਮੇਰੇ ਨਾ ਸਿਰ 'ਚ ਹੋਣ ਡਈ ਸੀ ਦਰਦ ਤੇ ਉਹ ਮੈਂ ਗੋਲੀ ਜਿਹੀ ਖਾਧੀ ਤੇ ਮੈਂ ਚੱਲ ਘੜੀ ਸੌਂ ਜਾਂਦਾ ਵਾਂ।
ਹੂੰ। ਉਹ ਖਾਣਾ ਹੋਣ ਲੱਗ ਪਈ?
ਓਏ ਉਦਾਂ ਹੀ ਹੋਣ ਡੈ ਪਈ ਹੋਣੀ ਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਉਹ ਤਾਂ ਛੱਡੋ।
ਓਏ ਆਹੋ। ਹੂੰ।
ਮੈਂ ਵੀ ਤੁਹਾਡੇ ਵੱਲ ਇੱਕ ਕੰਮ ਹੀ ਆਈ ਸੀ।
ਦੱਸੋ।
ਕੰਮ ਇਦਾਂ ਸੀ ਵੀ ਮੈਂ ਗਈ ਸੀ ਜੋਤ ਵੱਲ, ਤੇ ਉਹਦੇ ਘਰੇ ਭਰਾ ਦਾ ਫੋਨ ਆਉਣ ਡਿਆ ਸੀ ਪਹਿਲਾਂ।
ਅੱਛਾ। ਕੀ ਆਂਦਾ ਵਾ?
ਕਹਿਣਾ ਕੀ, ਉਹ ਕਹਿੰਦੀ ਉਹ ਫਿਕਰ ਜਿਹਦੇ ਵਿੱਚ ਬੜਾ ਵਾ ਤੇ ਐਵੇਂ ਇਦਾਂ ਮਨ ਜਿਹਾ ਭਰੀ ਜਾਣ ਡਿਆ ਸੀ, ਪਤਾ ਨਹੀਂ ਵੀ ਹੁਣ ਕੀ ਗੱਲ ਵਾ ਤੇ ਕੀ ਨਹੀਂ ਆ।
ਫਿਕਰ ਚ ਵਾ? ਕਿਉਂ, ਕੋਈ ਗੱਲ ਦਾ ਪਤਾ ਲੱਗਾ ਉਹਨੂੰ?
ਹੁਣ ਮੈਨੂੰ ਨੀ ਗਾ ਇੰਨਾ ਪਤਾ ਹੈਗਾ ਵੀ ਕਿਸੇ ਗੱਲ ਦਾ ਪਤਾ ਲੱਗਾ ਵਾ ਕਿ ਚਾਹੇ ਉਦਾਂ ਹੀ ਡਏ ਆ।
ਹੂੰ।
ਇੱਕ ਇਹ ਵੀ ਸ਼ਦੈਨ ਜੀ ਝੱਟ ਡੈ ਪੈਂਦੀ ਆ ਨਾ, ਮਨ ਜਿਹਾ ਭਰ ਲੈਂਦੀ ਆ ਜਦੋਂ ਉਹ ਫੋਨ ਕਿਤੇ ਕਰਦਾ ਵਾ।
ਹੂੰ।
ਉਦੋਂ ਕਿਤੇ ਫੋਨ ਤੇ ਵੀ ਕਿਤੇ ਢਿੱਲੀ ਢਿੱਲੀ ਗੱਲ ਕਰਦੀ ਹੋਣੀ। ਮੈਂ ਇਹਨੂੰ ਕਿਹਾ ਵੀ ਖੁਸ਼ ਹੋ ਕੇ ਗੱਲ ਕਰਿਆ ਕਰ।
ਨਹੀਂ ਤੇ ਹੁਣ ਹੈ ਪਿੰਡ ਹੀ ਆ ਉਹ?
ਹੈਗਾ ਤੇ ਪਿੰਡ ਹੀ ਆ ਹਲੇ, ਤੇ ਪੰਨੀ ਆਖਣ ਦੀ ਏਦਾਂ ਫਿਕਰ ਜਿਹਦੇ ਵਿੱਚ ਹੀ, ਤੇ ਮੈਂ ਕਿਹਾ ਟੈਨਸ਼ਨ ਹੁੰਦੀ ਆ, ਹੁਣ ਕੀ ਕਰੇ, ਜਦੋਂ ਤੇਰੇ ਵੱਲ ਵੇਖਦਾ ਤਾਂ ਹੀ ਉਹ ਫਿਕਰ ਚ ਪੈ ਜਾਂਦਾ ਉਹ ਵੀ।
ਹੂੰ। ਉਹ ਤਾਂ ਹੀ ਤੇ ਉਦੋਂ ਦਾ ਮੈਂ ਕਹਿਣ ਡਿਆ ਵਾਂ ਵੀ ਚੱਲ ਉਹਦੇ ਨਾਲ ਰਹਿੰਦੀ ਤੇ ਉਹ ਵੀ ਟੈਨਸ਼ਨ ਨਾ ਲੈਂਦਾ।
ਆਹੋ, ਇਹ ਤੇ ਹੈ ਹੀ ਆ, ਤੇ ਪਰ ਹੁਣ ਕੀ ਕਰ ਸਕਦੇ ਆ? ਏਦਾਂ ਹੋਰ ਟੈਨਸ਼ਨ ਲੱਗਦੀਆਂ ਜਿੱਦਾਂ ਇਹ ਦਏ ਆ ਕਰਨ।
ਤੂੰ ਪੁੱਛ ਕੇ ਵੇਖ ਲੈ, ਨਹੀਂ ਤੇ ਮੈਂ ਛੱਡ ਉਹਨਾਂ ਦੇ ਲਾਗੇ ਇਹਨੂੰ। ਚੱਲ ਇਹ ਆ ਵੀ ਦੋ ਚਾਰ ਦਿਨ ਜਿੰਨੇ ਦਿਨ ਵੀ ਰਹਿਣਾ ਉਹਨੇ, ਉਹਨੇ ਦਿਨ ਲਾਗੇ ਰਹੂਗੀ ਤੇ ਉਹ ਤੇ ਨਾ ਟੈਨਸ਼ਨ ਲਊਗਾ। ਟੈਨਸ਼ਨ ਤੇ ਹੁੰਦੀ ਆ ਬੰਦੇ ਨੂੰ।
ਉਹ ਰਹਿਣ ਰੋਣ ਨੂੰ ਨੀਗਾ ਉਹਨੇ ਮੰਨਣਾ ਹੈਗਾ।
ਹੂੰ।
ਉਹਨੇ ਪਹਿਲਾਂ ਹੀ ਕਹਿ ਤਾ ਸੀ ਕਿ ਮੈਂ ਨੀਗਾ ਰਹਿਣ ਜਾਣਾ, ਕਿਉਂਕਿ ਇੱਥੇ ਤੇ ਫੇਰ ਚਾਰ ਜੀ ਹੈਗੇ ਆ ਤੇ ਗੱਲਾਂ ਬਾਤਾਂ ਮਾਰਦੀ ਰਹਿੰਦੀ ਆ।
ਓਏ ਅਸੀਂ
ਫਿਕਰ ਤੇ ਵੜ ਵੜ ਉਹੀ ਖਾਈ ਜਾਂਦਾ ਵਾ ਬਾਹਰ ਵਾਲੇ ਦਾ ਹੀ, ਵੀ ਉਹਨੇ ਕੀ ਕਰ ਦਿੱਤਾ ਤੇ ਕੀ ਨਹੀਂ।
ਉਹ ਅਸੀਂ ਵੀ ਇਹਦੇ ਭਰਾ ਦਾ ਹੀ ਸੋਚਣ ਡੇ ਆ, ਅਸੀਂ ਕਿਹੜਾ ਕਹਿਣ ਡੇ ਆ ਵੀ ਉੱਥੇ ਪੱਕੀ ਚੱਲ ਜਾ।
ਚਲੋ ਕੋਈ ਨਹੀਂ, ਵੇਖੀ ਜਾਊਗੀ ਫਿਰ ਕੀ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਉਹਨੂੰ ਹੌਸਲਾ ਦੇਣਾ ਸੀ। ਉਹਦੇ ਭਰਾ ਦਾ ਨੰਬਰ ਹੈਗਾ ਵਾ ਤੇਰੇ ਕੋਲ?
ਉਹਦਾ ਹੈਗਾ ਆ।
ਤੇ ਤੂੰ ਮੇਰੇ ਫੋਨ ਤੇ ਸੈਂਡ ਕਰ, ਮੈਂ ਫੋਨ ਕਰਨਾ ਉਹਨੂੰ ਭਲਾ ਵੀ ਕੀ ਗੱਲ ਹੋਈ ਆ, ਕੋਈ ਗੱਲਬਾਤ ਹੈਗੀ ਆ ਤੇ ਮੈਨੂੰ ਦੱਸ।
ਕੋਈ ਨਹੀਂ, ਮੈਂ ਜੋਤ ਕੋਲ ਲੈ ਕੇ ਨਾ ਤੇ ਫਿਰ ਦਿੰਨੀ ਆ।
ਹੂੰ, ਆਹੋ, ਉਹਦੇ ਕੋਲ ਲੈ ਕੇ ਨਾ ਤੇ ਮੈਨੂੰ ਦੇ ਦੇ, ਫਿਰ ਮੈਂ ਫੋਨ ਕਰਕੇ ਪੁੱਛਣਾ ਉਹਨੂੰ।
ਚੱਲ ਕਰ ਲਿਓ ਗੱਲ ਮਾੜੀ ਜੀ, ਇਹ ਆ ਕਿ ਚੱਲ ਬੰਦੇ ਦਾ ਆਸਰਾ ਹੁੰਦਾ ਵਾ ਥੋੜਾ ਜਿਹਾ।
ਮੈਂ ਤੇ ਤਾਂ ਨਹੀਂ ਫੋਨ ਕੀਤਾ, ਉਹ ਉਦੋਂ ਜੋ ਕਹਿੰਦਾ ਸੀ ਮੈਂ ਦੋ ਚਾਰ ਦਿਨ ਹਟ ਕੇ ਆਉਣਾ ਵਾ ਫੇਰ, ਤੂੰ ਉਦੋਂ ਦਾ ਆਇਆ ਹੀ ਨਹੀਂ ਮੁੜ ਕੇ।
ਆਹੋ, ਉਹ ਆਪਣੇ ਕੰਮ ਕੁੰਮ ਵਿੱਚ ਰੁੱਝਾ ਹੋਣਾ ਵਾ, ਹੋਰ ਉਹਨੇ ਕੀ ਕਰਨਾ ਵਾ। ਤੁਹਾਨੂੰ ਪਤਾ ਮੁੰਡਿਆਂ ਮੁੰਡਿਆਂ ਨਾਲ ਫਿਰ ਬਾਹਰ ਅੰਦਰ ਤੁਰਿਆ ਫਿਰਦਾ ਵਾ।
ਚੱਲ ਕੰਮ ਵੀ ਕਰੀ ਜਾਏ ਆਪਣਾ, ਅਸੀਂ ਕਦੋਂ ਕਿਹਾ ਵੀ ਨਾ ਕਰੇ ਕੰਮ? ਅਸੀਂ ਤੇ ਉਦੋਂ ਵੀ ਆਖਿਆ ਵੀ ਇੱਥੇ ਰਹਿ ਪਾ ਤੂੰ, ਜਿਹੜੇ ਕੰਮ ਕਰਨੇ ਇੱਥੋਂ ਕਰੀ ਜਾ ਤੂੰ।
ਚੱਲ ਕੋਈ ਕੋਈ ਨਹੀਂ, ਤੁਸੀਂ ਫੋਨ ਲਾ ਕੇ ਤੇ ਇੱਕ ਵਾਰ ਪੁੱਛ ਲਿਓ ਮਾੜਾ ਜਿਹਾ ਵੀ ਕਿੱਦਾਂ, ਵੀ ਠੀਕ ਠਾਕ ਵਧੀਆ ਵਾ। ਉੱਦਾਂ ਹੀ ਬੰਦੇ ਨੂੰ ਹੋ ਜਾਂਦਾ ਵੀ ਚੱਲ ਹਾਂ ਵੀ ਕਿਸੇ ਭੈਣ ਭਰਾ ਨੇ ਫੋਨ ਕੀਤਾ ਹੈ, ਹਨਾ।
ਚੱਲ ਕੋਈ ਗੱਲ ਨਹੀਂ, ਤੂੰ ਨੰਬਰ ਲਿਆ ਉਹਦੇ ਕੋਲ ਤੇ ਫਿਰ ਮੈਂ ਪੁੱਛਣਾ ਵਾ।
ਕੋਈ ਨਹੀਂ, ਮੈਂ ਦਿੰਦੀ ਹਾਂ ਤੁਹਾਡੇ ਕੋਲ ਲੈ ਕੇ ਨੰਬਰ ਤੇ ਫਿਰ ਕਰ ਲਿਓ ਗੱਲ ਹੈ।
ਆਹੋ, ਕੋਈ ਨਹੀਂ, ਮੈਂ ਕਰ ਲੈਣਾ।
ਆਹੋ, ਤੇ ਦੱਸਿਓ ਫਿਰ ਵੀ ਜਾਂ ਕੀ ਗੱਲਬਾਤ ਜਾਂ ਕੋਈ ਗਲਤ ਨਹੀਂ ਹੈ।
ਆਹੋ, ਤੇ ਨਾਲੇ ਉਹਨੂੰ ਵੀ ਕਿਹਾ ਕਰਨਾ, ਜਦੋਂ ਫੋਨ ਆਉਂਦਾ ਹੁੰਦਾ ਹੌਸਲੇ ਨਾਲ ਗੱਲ ਕਰਿਆ ਕਰ। ਜੋ ਹੋਣਾ ਸੀ ਉਹ ਤੇ ਹੋ ਗਿਆ ਵਾ ਹੁਣ।
ਉਹਨੂੰ ਤੇ ਮੈਂ ਉਹਨੂੰ ਤਾਂ ਮੈਂ ਬਥੇਰਿਆ ਸਮਝਾਉਂਦੀ, ਪਰ ਮੈਂ ਕੀ ਕਰਾਂ ਹੁਣ, ਕਿੰਨਾ ਕੁ ਕਵਾਂ।
ਫਿਰ ਮੰਮੀ ਵੀ ਖਿੱਚ ਕੇ ਪੈਂਦੀ ਆ, ਫਿਰ ਤੁਸੀਂ ਕਹਿਣਾ ਮੰਮੀ ਖਿੱਚਦੀ ਆ, ਉਹਨੇ ਤਾਂ ਫਿਰ ਖਿੱਚਣਾ ਹੀ ਆ।
ਉਹ ਮੰਮੀ ਵੀ ਐਵੇਂ ਜਾਣ ਕੇ ਕਰਦੇ ਆ, ਉਹ ਵੀ ਤਾਂ ਥੋੜੇ ਹੌਸਲੇ ਨਾਲ ਗੱਲ ਕਰ ਲਿਆ ਕਰਨ। ਆ ਹੁਣ ਕੱਲ ਦੀ ਗੱਲ ਸੁਣ ਲਓ।
ਹੂੰ।
ਜੇ ਉਹਦੇ ਵਿਚਾਰੀ ਦਾ ਮੈਂ ਮਨ ਹੋਰ ਪਾਸੇ ਲਾਉਂਦੀ ਆ ਵੀ ਚੱਲ ਇਧਰੋਂ ਥੋੜਾ ਧਿਆਨ ਹਟੂਗਾ ਤੇ ਹੋਰ ਕਿਸੇ ਪਾਸੇ ਲੱਗੂਗਾ, ਤੇ ਮੈਂ ਇਹਨੂੰ ਇਹੋ ਆਖਿਆ ਵੀ ਚੱਲ ਤੂੰ ਬੁੱਕਸ ਪੜ੍ਹ ਲਿਆ ਕਰ, ਉਹਦੇ ਨਾਲ ਇਹ ਆ ਵੀ ਤੇਰਾ ਮਨ ਥੋੜਾ ਹੋਰ ਹੋ ਜਾਊਗਾ।
ਆਹੋ। ਆਹੋ। ਆਹੋ, ਇਹ ਤੇ ਹੈ ਹੀ ਆ।
ਤੇ ਉਹ ਵੀ ਮੰਮੀ ਨੇ ਪਤਾ ਨਾ ਕੀ ਕੀਤਾ, ਜਾ ਕੇ ਕਮਰੇ ਦੇ ਵਿੱਚ ਸਾਰੀਆਂ ਬੁੱਕਸ ਖੋ ਕੇ ਤੇ ਚੁੱਕ ਕੇ ਤੇ ਰੱਖ ਦਿੱਤੀਆਂ।
ਹੂੰ।
ਦੱਸੋ, ਇਹ ਕੰਮ ਚੰਗੇ ਆ ਮੰਮੀ ਵਾਸਤੇ?
ਉਹ ਮੈਂ ਤਾਂ ਹੀ ਤੈਨੂੰ ਆਖਿਆ ਵਾ, ਜਿਹੜੀ ਸਲਾਹ ਕਰਨੀ ਹੁੰਦੀ ਆ ਪਹਿਲਾਂ ਮੈਨੂੰ ਦੱਸਿਆ ਕਰ, ਮੈਂ ਆਪੇ ਗੱਲ ਕਰ ਲਿਆ ਕਰੂੰਗਾ। ਉਹ ਗੁੱਸੇ 'ਚ ਗਈ ਹੋਣੀ ਆ ਤੇ ਫਿਰ ਚੁੱਕ ਲਈ ਹੋਣੀ ਆ ਉਹਨੇ।
ਤੇ ਸਲਾਹ ਮੈਂ ਤੁਹਾਡੇ ਨਾਲ ਵੀ ਕੀਤੀ ਸੀ ਤੇ ਮੁੜ ਕੇ ਕੀਤੀ ਤੁਸੀਂ ਗੱਲ?
ਉਹ ਕੀਤੀ ਸੀ ਮੈਂ ਗੱਲ, ਹੈ ਨਹੀਂ ਮੰਨਦੇ ਉਹ। ਉਹ ਕਹਿਣ ਡੇ ਨਹੀਂ ਅਸੀਂ ਨਹੀਂ ਗਾ ਜਾਣ ਦੇਣਾ ਕਿਤੇ ਵੀ।
ਤੁਹਾਡੀ ਵੀ ਨਹੀਂ ਮੰਨੀ, ਤੁਸੀਂ ਤੇ ਕਹਿੰਦੇ ਸੀ ਕਿ ਮੇਰੀ ਗੱਲ ਮੰਨ ਲੈਣੀ ਆ ਉਹਨਾਂ ਨੇ।
ਉਹ ਪਰ ਖਲਾਰਾ ਤੇ ਤੁਸੀਂ ਗੇਤਾ ਹੀ ਪਾਤਾ, ਜਾਂ ਤਾਂ ਹੁੰਦਾ ਪਹਿਲਾਂ ਮੇਰੇ ਨਾਲ ਗੱਲ ਕਰਦੇ ਤੇ ਮੈਂ ਹੌਸਲੇ ਨਾਲ ਕਰਦਾ।
ਤੇ ਹੁਣ ਵੀ ਸਮਝਾ ਹੀ ਸਕਦੇ ਆ ਤੁਸੀਂ, ਇਹਦੇ ਵਿੱਚ ਕਿਹੜੀ ਗੱਲ ਵਾ?
ਉਹ ਯਾਰ ਉਹ ਕਹਿਣ ਡਈ ਆ ਵੀ ਅੱਗੇ ਏਡਾ ਵੱਡਾ ਕੰਮ ਹੋ ਗਿਆ ਵਾ ਤੇ ਹੁਣ ਇਹ ਜਾਂਦੀ ਬਾਹਰ ਚੰਗੀ ਲੱਗੂਗੀ?
ਉਹ ਬਾਹਰ ਜਾਣ ਨੂੰ ਕੀ ਆ, ਇਹ ਮੰਮੀ ਹੁਣਾਂ ਦੇ ਹੀ ਵਹਿਮ ਆ।
ਉਹ ਬੜਾ ਕੁਛ ਸੋਚਣਾ ਪੈਂਦਾ ਵਾ।
ਸਾਰੀਆਂ ਨੌਵਾਂ ਧੀਆਂ ਆਪੋ ਆਪਣੇ ਕੰਮ ਕਾਰ ਕਰਦੀਆਂ ਹੀ ਆ, ਅਕਸਰ ਬਾਹਰ ਅੰਦਰ ਤੇ ਨਿਕਲਣਾ ਹੀ ਪੈਂਦਾ ਵਾ। ਪਤਾ ਨਹੀਂ ਇਹ ਕਿਹੜੇ ਜ਼ਮਾਨੇ ਵਿੱਚ ਰਹਿੰਦੇ ਆ।
ਉਹ ਇੰਨੇ ਦੇ ਕੰਮ ਕਾਰ ਤੇ ਜਾਣਾ, ਪਰ ਲੋਕਾਂ ਦੇ ਮੂੰਹ ਕਿੱਦਾਂ ਫੜ ਲੈਣੇ ਆ? ਕਿਸੇ ਨੇ ਕਿਸ ਤਰ੍ਹਾਂ ਦੀ ਗੱਲਾਂ ਕਰਨੀਆਂ, ਕਿਸੇ ਨੇ ਕਿਸ ਤਰ੍ਹਾਂ ਦੀਆਂ ਕਰਨੀਆਂ।
ਉਹ ਲੋਕਾਂ ਦੀ ਫਿਕਰ ਛੱਡਣੀ ਪੈਂਦੀ ਆ, ਜੇ ਲੋਕਾਂ ਵੱਲ ਵਹਿੰਦੇ ਰਹੀਏ ਨਾ ਤੇ ਫੇਰ ਨਹੀਂ ਕੋਈ ਹਾਸਲ ਹੁੰਦਾ।
ਉਹ ਚੱਲ ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ ਤੇ ਤੂੰ ਮੈਨੂੰ ਨੰਬਰ ਲਿਆ ਕੇ ਦੇ।
ਤੁਸੀਂ ਤੇ ਕਿਸੇ ਪਾਸੇ ਵੀ ਨਹੀਂ ਲੱਗਣ ਦਿੰਦੇ। ਜੇ ਮੈਨੂੰ ਕਹਿੰਦੀ ਆ ਵੀ ਚੱਲ ਕਿਸੇ ਨੌਕਰੀ ਪਾਸੇ ਲੱਗ ਜਾਊਗੀ, ਚੱਲ ਇਹ ਆ ਕਿ ਆਪਣੇ ਜੋਗੀ ਹੋ ਜਾਊਗੀ ਉਹ ਵੀ, ਤਾਂ ਨਹੀਂ ਕਿਸੇ ਬੰਨੇ ਲੱਗਣ ਦਿੰਦੇ।
ਤੇ ਹੁਣ ਘਰਦਿਆਂ ਦੀ ਸਹਿਮਤੀ ਨਹੀਂ ਆ, ਹੁਣ ਮੈਂ ਕਿੱਦਾਂ ਘੱਲਦਾ ਉਹਨੂੰ?
ਜੇ ਪੜ੍ਹਨ ਵੱਲੋਂ ਤਾਂ ਨਹੀਂ ਪੜ੍ਹਨ ਦਿੰਦੇ। ਆਹ ਤੇ ਫਿਰ ਉਹਨੂੰ ਬੱਜੀ ਨੂੰ ਅੰਦਰ ਫਿਰ ਮਾਰੀ ਜਾਓ, ਫਿਰ ਹੋਰ ਕੀ ਹੈ, ਬੈਠੀ ਤੇ ਹੈਗੀ ਹੈ।
ਉਹ ਜਾ ਨੰਬਰ ਲਿਆ ਯਾਰ, ਤੂੰ ਐਵੇਂ ਨਾ ਕਪੱਤ ਕਰਕੇ ਬਹਿ ਜੀ ਹੁਣ, ਜਾ।
ਚੱਲ ਲਿਆਉਂਦੀ ਆ ਫਿਰ ਫੋਨ ਕਰਕੇ ਤੇ ਫਿਰ ਦੱਸਿਓ ਕੀ ਗੱਲਬਾਤ ਹੁੰਦੀ ਤੇ ਕੀ ਨਹੀਂ।
ਮੈਂ ਪੁੱਛਣਾ ਉਹਨੂੰ ਵੀ ਕੀ ਗੱਲਬਾਤ ਹੋਈ ਹੈ, ਫਿਰ ਮੈਂ ਦੱਸਣਾ ਤੈਨੂੰ। ਇਹ ਤੇ ਹੋਰ ਹੀ ਟੈਨਸ਼ਨ ਪਾ ਗਈ ਆ, ਕਿਤੇ ਉਹਨੂੰ ਸੱਚਾਈ ਦਾ ਨਾ ਪਤਾ ਲੱਗ ਜੇ। ਪਰ ਉਹਨੇ ਢਿੱਲੇ ਢਿੱਲੇ ਨੇ ਕੱਲ੍ਹ ਹੀ ਗੱਲ ਕਰਨੀ। ਉਹ ਤਾਂ ਕਹਿਣ ਡਿਆ ਮੈਂ ਆਪਣਾ ਕੰਮ ਕੋਈ ਕਰਨ ਡਿਆ ਵਾਂ। ਮੈਨੂੰ ਤੇ ਇਹ ਆ ਹੋਰ ਨਾ ਕੋਈ ਕਾਰਵਾਈ ਕਰ ਦੇ। ਜੇ ਇਹ ਤੇ ਕਰਤੀ ਨਾ ਉਹਨੇ ਤੇ ਖਲਾਰਾ ਬੜਾ ਪੈ ਜਾਣਾ ਵਾ, ਸਾਰੇ ਘਰਦਿਆਂ ਨੂੰ ਪਤਾ ਲੱਗ ਜਾਣਾ ਵੀ ਸਾਰਾ ਕੰਮ ਕੀਤਾ ਹੀ ਇਹਨੇ ਆ। ਪਰ ਉਹ ਕਹਿਣ ਡਿਆ ਕੰਮ ਆਪਣੇ ਆਇਆ ਵਾ, ਸਮਝ ਨਹੀਂ ਲੱਗਣ ਡਈ ਕੋ। ਉਦਣ ਵੀ ਨਹੀਂ ਨਾ ਮੈਂ ਮੱਥੇ ਲੱਗਾ ਉਹਦੇ, ਹੋਰ ਨਾ ਹੋਏ ਸ਼ੱਕ ਮੇਰੇ ਤੇ ਕਰਦਾ ਹੋਏ। ਕੋਈ ਨੀ, ਨੰਬਰ ਆਉਂਦਾ ਵਾ ਨਾ, ਝੂਠਾ ਸੱਚਾ ਫੋਨ ਕਰਨਾ ਉਹਨੂੰ ਵੀ ਭਾਜੀ ਤੁਸੀਂ ਹੈ ਕਿੱਥੇ ਜੀ, ਪੁੱਛਣਾ ਵਾ ਭਲਾ।
ਕਿੰਨੇ ਦਿਨ ਹੋ ਗਏ ਆ ਦਲਜੀਤ ਨੂੰ, ਉਹਨੇ ਨਾ ਕੋਈ ਫੋਨ ਕੀਤਾ ਵਾ, ਨਾ ਮੁੜ ਕੇ ਆਇਆ ਗਿਆ ਹੀ ਆ। ਮੇਰਾ ਇਰਾਦਾ ਨੂੰ ਮੈਂ ਫੋਨ ਕਰਕੇ ਪੁੱਛਾਂ, ਹੈ ਤੂੰ ਠੀਕ ਠਾਕ ਹੀ ਆ?
ਹੈਲੋ,
ਹੈਲੋ ਦਲਜੀਤ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਬੜਾ ਵਧੀਆ।
ਕੀ ਕਰਦੇ?
ਕਰਨਾ ਕੀ ਆ, ਮੈਂ ਤੇ ਤੈਨੂੰ ਵੀ ਕੀਤਾ ਇਸੇ ਕਰਕੇ ਫੋਨ ਵੀ ਕਿੰਨੇ ਦਿਨ ਹੋ ਗਏ ਆ, ਮੁੜ ਕੇ ਨਾ ਤੂੰ ਫੋਨ ਕੀਤਾ ਨਾ ਮੁੜ ਕੇ ਆਇਆ ਗਿਆ ਵਾਂ। ਕਿੱਥੇ ਬਿਜੀ ਰਹਿੰਦਾ ਵਾ?
ਨਹੀਂ ਨਹੀਂ, ਉਹ ਕੰਮ ਹੀ ਦੋ ਚਾਰ ਤਾਂ ਹੀ ਆਇਆ, ਤੁਹਾਨੂੰ ਦੱਸਿਆ ਤਾਂ ਹੈਗਾ ਮੈਂ।
ਅੱਛਾ। ਠੀਕ ਆ, ਠੀਕ ਆ।
ਹਾਂਜੀ, ਤਾਂ ਉੱਧਰ ਹੀ ਬਿਜੀ ਥੋੜ੍ਹੇ।
ਅੱਛਾ ਅੱਛਾ, ਉਹ ਮੈਨੂੰ ਇਹ ਸੀ ਵੀ ਤੂੰ ਆਣ ਕੇ ਤੇ ਆਪਣੇ ਜੋਤ ਨੂੰ ਮਿਲ ਗਿਲ ਜਾਂਦਾ ਤੇ ਧਿਆਨ ਹੋਰ ਦਾ ਹੋਰ ਹੋ ਜਾਂਦਾ ਕਿਤੇ।
ਨਹੀਂ, ਜੋਤ ਨੂੰ ਮੈਂ ਕਰਦਾ ਰਹਿੰਦਾ ਫੋਨ, ਸਮਝਾਉਂਦਾ ਰਹਿੰਦਾ ਉਹਨੂੰ ਮੈਂ।
ਅੱਛਾ। ਠੀਕ ਠੀਕ ਆ।
ਹਾਂਜੀ ਹਾਂਜੀ, ਚਲੋ ਜਿਹੜੀ ਗੱਲ ਹੋ ਗਈ ਹੋ ਗਈ ਹਨਾ, ਕੀ ਕਰਨਾ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਹੈ।
ਇਹ ਆ ਵੀ ਜ਼ਿਆਦਾ ਫਿਕਰ ਕਰੂਗੀ ਤੇ ਬਿਮਾਰ ਬਿਮਾਰ ਹੋ ਜਾਊਗੀ।
ਓਏ ਆਹੋ, ਮੈਂ ਤਾਂ ਹੀ ਤੈਨੂੰ ਕਿਹਾ ਸੀ ਨਾ ਵੀ ਤੂੰ ਆਣ ਕੇ ਤੈਨੂੰ ਥੋੜ੍ਹਾ ਬਹੁਤਾ ਦਿਲਾਸਾ ਦਿਆ ਕਰ ਵੀ ਕੋਈ ਗੱਲ ਨਹੀਂ ਭੈਣ, ਫਿਕਰ ਨਾ ਕਰ।
ਕੋਈ ਗੱਲ ਨਹੀਂ, ਆਹ ਕੰਮ ਹੈਗੇ ਆ ਇੱਕ ਦੋ, ਮੈਂ ਨਿਪਟਾ ਕੇ ਨਾ ਤੇ ਫਿਰ ਮਾਰਾਂਗਾ ਗੇੜਾ।
ਹਾਂਜੀ। ਠੀਕ ਠੀਕ ਆ। ਤੇ ਉਹ ਮੇਰੀ ਗੱਲ ਸੁ- ਬਸ ਵਧੀਆ।
ਹਾਂਜੀ, ਹੋਰ ਸੁਣਾਓ ਤੁਸੀਂ?
ਉਹ ਮੇਰੀ ਗੱਲ ਸੁਣ, ਜੋਬਨ ਦਾ ਕੋਈ ਲੱਗਾ ਪਤਾ?
ਹਾਂਜੀ। ਨਹੀਂ, ਅਜੇ ਨਹੀਂ ਲੱਗਾ ਪਤਾ ਕੋਈ ਵੀ।
ਨਹੀਂ, ਤੂੰ ਕਹਿੰਦਾ ਸੀ ਨਾ ਵੀ ਯਾਰ ਦੋਸਤ ਮੇਰੇ ਉੱਥੇ ਰਹਿੰਦੇ ਆ, ਮੈਂ ਕਿਹਾ ਚੱਲ ਪੁੱਛਦਾ ਵਾਂ।
ਉਹ ਕੀਤਾ ਇੱਕ ਦੋ ਮੁੰਡਿਆਂ ਨੂੰ ਫੋਨ, ਉਹਨਾਂ ਵਾਪਸ ਨਹੀਂ ਕੀਤਾ ਫੋਨ ਅਜੇ।
ਅੱਛਾ ਅੱਛਾ ਅੱਛਾ।
ਹਾਂਜੀ, ਜਦੋਂ ਵੀ ਆਓਗੇ ਹੋਊਗੀ ਪਤਾ ਲੱਗੂਗਾ ਨਾ, ਮੈਂ ਦੱਸਾਂਗਾ ਤੁਹਾਨੂੰ, ਕੋਈ ਗੱਲਬਾਤ ਹੋਊਗੀ ਨਾ ਮੈਂ ਦੱਸ ਦਾਂਗਾ ਤੁਹਾਨੂੰ।
ਚੱਲ ਜੇ ਪਤਾ। ਹਾਂਜੀ। ਠੀਕ ਠੀਕ ਆ। ਚੱਲ ਆਈ ਫਿਰ, ਮਾਰੀ ਚੱਕਰ ਫਿਰ ਜ਼ਰੂਰ ਹੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਵਾਂਗੇ।
ਹਾਂ, ਚਲੋ ਠੀਕ ਆ, ਚੰਗਾ।
ਠੀਕ ਹੈ, ਠੀਕ।
ਮੇਰੇ ਹਿਸਾਬ ਨਾਲ ਨਾ ਇਹਨੂੰ ਅਜੇ ਤੱਕ ਕਿਸੇ ਗੱਲ ਦਾ ਪਤਾ ਨਹੀਂ ਲੱਗਾ। ਜੇ ਲੱਗ ਜਾਂਦਾ ਤੇ ਫਿਰ ਇਹਨੇ ਆ ਜਾਣਾ ਸੀ ਵੀ ਮਾਸੜ ਜੀ ਆਹ ਕੰਮ ਹੋ ਗਿਆ ਵਾ। ਚੱਲ ਕਹਿੰਦਾ ਵਾ ਕਰਨ ਡਿਆ ਮੈਂ ਪਤਾ ਕਰਕੇ ਦੱਸੂਗਾ।
ਪਾਣੀ ਪੀਓ ਤੁਸੀਂ, ਚੁੱਪ ਚੁੱਪ ਜੇ, ਕੀ ਗੱਲ ਹੋਈ ਆ?
ਓਏ ਉੱਦਾਂ ਹੀ ਰਮਨ।
ਉਦਾਂ ਹੀ? ਠੀਕ ਤੇ ਹੈਗੇ ਜੇ?
ਠੀਕ ਹੀ ਆ ਮੈਂ।
ਹਾਂ।
ਮੈਂ ਕੀਤਾ ਸੀ ਦਲਜੀਤ ਨੂੰ ਫੋਨ।
ਅੱਛਾ।
ਮੈਂ ਕਿਹਾ ਕਿੰਨੇ ਦਿਨ ਹੋ ਗਏ ਆ, ਆਇਆ ਨਹੀਂ ਆ, ਨਾ ਉਹਨੇ ਫੋਨ ਹੀ ਕੀਤਾ ਮੈਨੂੰ।
ਹਾਂਜੀ।
ਅਤੇ ਕਹਿੰਦਾ ਸੀ ਵੀ ਮੈਂ ਆਉਣਾ ਸੀ ਮਾਸੜ ਜੀ ਅਤੇ ਮੇਰਾ ਟਾਈਮ ਨਹੀਂ ਲੱਗਣ ਡਿਆ, ਕੰਮ ਵਾ ਮੈਨੂੰ ਇੱਕ ਦੋ।
ਹਾਂ। ਹਾਏ ਹਾਏ, ਐਡੇ ਵੀ ਕਿਹੜੇ ਕੰਮ ਪੈ ਗਏ? ਭੈਣ ਵਾ ਉਹਦੀ, ਇੰਨੀ ਦੁਖੀ ਆ, ਇੱਕ ਦੋ ਫੇਰਾ ਤੇ ਮਾਰਦਾ, ਬਾਹਰੋਂ ਆਇਆ ਵਾ। ਚੱਲ ਜੇ ਬਾਹਰ ਹੁੰਦਾ ਫੇਰ ਤੇ ਹੈਗਾ ਸੀ ਵੀ ਏਡੀ ਦੂਰੋਂ ਆਉਣਾ ਜਾਣਾ ਬੜੀ ਮੁਸ਼ਕਲ ਵਾ, ਹੁਣ ਤੇ ਇੱਥੇ ਆਇਆ ਵਾ, ਚੱਲ ਜਾਂਦਾ ਆਉਂਦਾ ਬੰਦਾ ਹੀ ਲੰਘ ਜਾਂਦਾ ਲਾਗੋਂ ਦੀ।
ਉਹ ਇਹੋ ਗੱਲ ਤਾਂ ਮੈਂ ਉਹਨੂੰ ਕਹੀ ਸੀ, ਮੈਂ ਕਿਹਾ ਉਹ ਵੀ ਫਿਕਰ 'ਚ ਰਹਿੰਦੀ ਆ ਵੀ ਵੀਰ ਮੇਰਾ ਆਇਆ, ਮੁੜ ਕੇ ਉਦੋਂ ਦਾ ਆਇਆ ਹੀ ਨਹੀਂ ਮਿਲ ਕੇ ਗਿਆ। ਤੇ ਨਹੀਂ ਉਹ ਮੇਰੀ ਫੋਨ 'ਤੇ ਕਹਿੰਦਾ ਗੱਲਬਾਤ ਹੁੰਦੀ ਰਹਿੰਦੀ ਹੈ ਜੋਤ ਨਾਲ।
ਫੋਨ ਤੇ ਤਾਂ ਗੱਲ ਹੋਰ ਹੁੰਦੀ ਆ, ਕੀ ਪਤਾ ਇਹ ਵੀ ਕੀ ਕਰਦਾ ਵਾ, ਕਿੱਧਰ ਆਇਆ ਵਾ ਤੇ ਕਿੱਧਰ ਨਹੀਂ।
ਮੈਂ ਰਮਨ ਦਲਜੀਤ ਨੂੰ ਪੁੱਛਿਆ ਸੀ, ਮੈਂ ਕਿਹਾ ਵੀ ਜੋ ਬੰਦਾ ਲੱਗਾ ਉਹ ਪਤਾ।
ਦੱਸ ਹਾਂ, ਜੋ ਬੰਦਾ ਕੀ ਪਤਾ ਲੱਗਣਾ ਵਾ? ਸਾਰੇ ਸਬੂਤ ਤੇ ਆ ਗਏ ਆ ਸਾਰੇ ਸਾਹਮਣੇ, ਹੁਣ ਕਾਹਦਾ ਪਤਾ ਲੱਗਣਾ? ਬਾਰ-ਬਾਰ ਇੱਕੋ ਗੱਲ ਦੁਹਰਾਈ ਜਾਂਦੇ ਜੇ, ਨਾਲੇ ਉਹ ਭੂਏ ਚੜਨਗੇ ਵੀ ਅਸੀਂ ਪਤਾ ਕਰਨਾ ਵਾ। ਉਹਨਾਂ ਨਾਲ ਇਹ ਗੱਲ ਨਾ ਕਰਿਆ ਕਰੋ।
ਉਹ ਮੇਰੀ ਗੱਲ ਸੁਣ, ਸਾਡੇ ਕੋਲ ਤਾਂ ਹੈਗੇ ਆ ਸਬੂਤ। ਮੈਨੂੰ ਇਹ ਆ ਵੀ ਚੱਲ ਉਹ ਕਹਿੰਦਾ ਮੇਰੇ ਨਾਲ ਮੁੰਡੇ ਹੈਗੇ ਸੀ ਮਾਸੜ ਜੀ ਅਤੇ ਮੈਂ ਉਹਨਾਂ ਕੋਲ ਪਤਾ ਕਰ ਲੈਂਦਾ।
ਆ ਸਵਾਹ ਮੁੰਡੇ ਆ, ਇਦਾਂ ਹੀ ਕਹਿੰਦੇ ਹੁੰਦੇ ਆ। ਜੇ ਮੁੰਡੇ ਹੁੰਦੇ ਤੇ ਹੁਣ ਪਤਾ ਲੱਗਾ ਹੁੰਦਾ। ਪਤਾ ਕਰਨਾ ਇਹਨੇ ਕੀਤਾ, ਆਪਣੇ ਕਿਹੜੇ ਕੰਮ ਕਰਦਾ ਫਿਰਦਾ ਵਾ, ਤੇ ਬਹਾਨਾ ਲਾਤਾ ਵੀ ਮੈਂ ਭੈਣ ਦਾ ਕਰਕੇ ਆਇਆ ਵਾ।
ਉਹ ਮੈਨੂੰ ਇਹ ਆ ਵੀ ਜੇ ਉੱਥੋਂ ਉਹਨੂੰ ਪਤਾ ਲੱਗ ਜੂਗਾ ਤਾਂ ਸਾਡੇ ਕੋਲੋਂ ਤਾਂ ਲੱਥ ਜਾਣਗੇ।
ਉਹਨੂੰ ਕਿੱਥੋਂ ਪਤਾ ਲੱਗਣਾ ਵਾ? ਐਵੇਂ ਨਾ ਆਪਣੀਆਂ ਜੱਬਲੀਆਂ ਮਾਰਿਆ ਕਰੋ ਤੁਸੀਂ, ਸਾਰਾ ਸਾਨੂੰ ਪਤਾ ਲੱਗ ਗਿਆ ਵਾ। ਨਾਲੇ ਉਹ ਜ਼ਿਆਦੇ ਸਿਆਣੇ ਆ ਸਾਡੇ ਨਾਲੋਂ। ਸਾਡੇ ਪਿੰਡ ਦੇ ਮੁੰਡੇ ਗਏ ਆ, ਹੋਰ ਲਾਗੋਂ ਸ਼ਾਗੋਂ ਸਾਰੇ ਮੁੰਡੇ ਗਏ। ਜਦੋਂ ਨਾ ਦੱਸਤਾ ਵਾ ਵੀ ਵਿਆਹ ਕਰਾ ਲਿਆ ਵਾ, ਫੋਟੋਆਂ ਉਹਨਾਂ ਦਿਖਾਲਤੀਆਂ ਵਾ, ਤਾਂ ਹੁਣ ਪਿੱਛੇ ਰਹਿ ਕੀ ਗਿਆ ਪਤਾ ਕਰਨ ਵਾਲਾ?
ਅਕਸਰ ਉਹਦੀ ਭੈਣ ਨੇ ਵੀ ਦੱਸਿਆ ਹੀ ਹੋਊਗਾ ਉਹਨੂੰ।
ਆਹ ਤਾਂ ਦੱਸਿਆ ਹੀ ਆ ਭੈਣ ਨੇ ਵੀ, ਤੇ ਤਾਂ ਹੀ ਆਇਆ ਹੋਊ।
ਅਤੇ ਉਹ ਕਹਿੰਦਾ ਨਹੀਂ ਮੈਨੂੰ ਇੱਕ ਵਾਰੀ ਮਾਸੜ ਜੀ ਪਤਾ ਕਰ ਲੈਣ ਦਿਓ, ਕੀ ਪਤਾ ਲੋਕੀ ਝੂਠੀਆਂ ਫੋਟੋਆਂ ਉੱਧਰੋਂ ਉੱਧਰ ਹੀ ਜੋੜ ਕੇ ਭੇਜ ਦਿੰਦੇ ਆ।
ਚੱਲ ਕੋਈ ਗੱਲ ਨਹੀਂ, ਇਹ ਵੀ ਕਰ ਲੈ ਪਤਾ, ਇਹ ਨਾ ਕਵੇ ਵੀ ਮੈਂ ਰਹਿ ਗਿਆ ਪਤਾ ਕਰਨ ਵਾਲਾ।
ਉਹ ਮੈਂ ਤਾਂ ਹੀ ਕਿਹਾ ਸੀ।
ਚੱਲ
ਚੱਲ ਲਿਆ ਕੋਈ ਚਾਹ ਬਣਾ ਕੇ। ਇਹਨੂੰ ਤਾਂ ਇਹ ਆ ਵੀ ਜੋਤ ਨੂੰ ਕੱਢ ਦਈਏ ਛੇਤੀ ਛੇਤੀ, ਕੋਈ ਪਤਾ ਲੱਗੇ। ਤੇ ਇਹਨੂੰ ਹੁਣ ਮੈਂ ਕੀ ਦੱਸਾਂ ਵੀ ਉਹ ਇਸ ਗੱਲ ਦਾ ਪਤਾ ਕਰਦਾ ਫਿਰਨ ਡਿਆ ਵਾ। ਭਾਵੇਂ ਸਾਡੇ ਕੋਲ ਸਬੂਤ ਪਏ ਵੀ ਆ, ਸੌ ਵਾਰੀ ਪਏ ਆ, ਪਰ ਉਹਨਾਂ ਦੀ ਭੈਣ ਵਿਆਹੀ ਆ, ਉਹਨਾਂ ਦੇ ਵਿਚਾਰਿਆਂ ਪਤਾ ਕਰਨਾ ਹੀ ਆ ਵੀ ਗੱਲ ਝੂਠੀ ਆ ਕਿ ਸੱਚੀ ਆ। ਚੱਲ ਆਪੇ ਪਤਾ ਕਰ ਲੂਗਾ ਅਤੇ ਜੇ ਉਹਨੂੰ ਸਬੂਤ ਹੋਣਗੇ ਤਾਂ ਕੋਈ ਗਲਤ ਨਾ ਕਰੂਗਾ।
ਮੈਨੂੰ ਤੇ ਕਹਿਣਾ ਦੀ ਸਮਝ ਨਹੀਂ ਆਉਂਦੀ, ਇਹ ਕੀ ਸੋਚਣ ਡਏ ਆ। ਇਹ ਸਬੂਤ ਉਹ ਵੀ ਲੱਭ ਲਏ, ਸਬੂਤਾਂ ਦਾ ਹੁਣ ਪਿੱਛੇ ਰਹਿ ਕੇ ਗਿਆ ਵਾ। ਮੈਂ ਚਾਹੁਣ ਡਈ ਆ ਵੀ ਫਟਾਫਟ ਇਹ ਸਾਡੇ ਘਰੋਂ ਨਿਕਲੇ, ਇਹ ਸਬੂਤ ਭਾਲਦੇ ਫਿਰਦੇ ਆ। ਉਹ ਵੀ ਪਤਾ ਨਹੀਂ ਕਿੱਥੋਂ ਮੂੰਹ ਚੁੱਕ ਕੇ ਆ ਗਿਆ ਵਾ। ਉੱਥੇ ਹੀ ਤਾਂ ਉੱਥੇ ਹੀ ਰਹਿੰਦਾ, ਇਹਨੂੰ ਮੈਂ ਉਹ ਕੱਢ ਕੁੱਢ ਦੇਣਾ ਸੀਗਾ। ਹੁਣ ਜਿੰਨਾ ਚਿਰ ਇਹ ਨਹੀਂ ਕਿਸੇ ਬੰਨੇ ਜਾਂਦਾ ਆਉਂਦਾ, ਓਨਾ ਚਿਰ ਇਹਨੂੰ ਵੀ ਨਹੀਂ ਕੱਢ ਸਕਦੀ।